ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਥੰਬਨੇਲ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅੱਜ ਆਪਾਂ ਤੁਹਾਡੇ ਨਾਲ ਸਿੰਕ ਦੀ ਵੀਡੀਓ ਉਹ ਸ਼ੇਅਰ ਕਰਨ ਲੱਗੇ ਹਾਂ ਕਿ ਕਿਸ ਤਰ੍ਹਾਂ ਆਪਾਂ ਘਰ ਦੇ ਵਿੱਚ ਪਈਆਂ ਚੀਜ਼ਾਂ ਦੇ ਨਾਲ ਹੀ ਸਿੰਕ ਨੂੰ ਸਾਫ਼ ਕਰ ਸਕਦੇ ਹਾਂ। ਤੇ ਕਈ ਵਾਰ ਤੇਲ ਦੇ ਦਾਗ ਜਾਂ ਫਿਰ ਪਾਣੀ ਦੇ ਦਾਗ ਲੱਗ ਜਾਂਦੇ ਆ ਤੇ ਉਹ ਉਤਰਦੇ ਨਹੀਂ ਹੈਗੇ, ਤੇ ਆਪਾਂ ਘਰ ਦੇ ਵਿੱਚ ਪਈਆਂ ਚੀਜ਼ਾਂ ਦੇ ਨਾਲ ਹੀ ਆਪਾਂ ਸਿੰਕ ਨੂੰ ਸਾਫ਼ ਕਰਦੇ ਹਾਂ। ਤੇ ਇਹਦੇ ਲਈ ਆਪਾਂ ਤਿੰਨ ਚੀਜ਼ਾਂ ਉਹ ਲਵਾਂਗੇ। ਤੇ ਇਹਦੇ ਲਈ ਮੈਂ ਲਿਆ ਏ ਅੱਧਾ ਚਮਚਾ ਮਿੱਠੇ ਸੋਡੇ ਦਾ, ਬੇਕਿੰਗ ਪਾਊਡਰ, ਤੇ ਅੱਧਾ ਹੀ ਚਮਚਾ ਆਪਾਂ ਇੱਥੇ ਨਮਕ ਦਾ ਲੈਣਾ ਏ, ਤੇ ਅੱਧਾ ਹੀ ਚਮਚਾ ਆਪਾਂ ਇੱਥੇ ਸਰਫ ਦਾ ਲੈਣਾ ਏ। ਇਹਨਾਂ ਤਿੰਨਾਂ ਚੀਜ਼ਾਂ ਦੇ ਨਾਲ ਹੀ ਆਪਾਂ ਸਿੰਕ ਨੂੰ ਚੰਗੀ ਤਰ੍ਹਾਂ ਨਾਲ ਚਮਕਾ ਸਕਦੇ ਹਾਂ, ਜਿੰਨੇ ਵੀ ਮਰਜ਼ੀ ਇਹਦੇ ਉੱਤੇ ਦਾਗ ਲੱਗੇ ਹੋਣ ਸਿੰਕ ਦੇ ਉੱਤੇ। ਤੇ ਇਹਦੇ ਨਾਲ ਆਪਾਂ ਹੁਣ ਸਾਫ਼ ਕਰਾਂਗੇ। ਕਈ ਭੈਣਾਂ ਨੂੰ ਤਾਂ ਇਹ ਪਤਾ ਵੀ ਹੋਵੇਗਾ, ਪਰ ਕਈ ਭੈਣਾਂ ਨੂੰ ਨਹੀਂ ਪਤਾ ਹੁੰਦਾ ਵੀ ਸਿੰਕ ਆ ਜਿਹੜਾ ਆਪਣਾ ਗੰਦਾ ਹੁੰਦਾ ਏ ਤੇ ਉਹ ਉਹਨੂੰ ਆਪਾਂ ਕਿਸ ਤਰ੍ਹਾਂ ਚਮਕਾਈਏ। ਤਾਂ ਤੁਸੀਂ ਇਸ ਚੀਜ਼ਾਂ ਦੇ ਨਾਲ ਹੀ ਸਿੰਕ ਨੂੰ ਚੰਗੀ ਤਰ੍ਹਾਂ ਚਮਕਾ ਸਕਦੇ ਹੋ। ਤੇ ਜੇ ਤੁਸੀਂ ਤੁਹਾਡੇ ਘਰ 'ਚ ਇਨੋ ਹੈਗੀ ਆ ਤਾਂ ਤੁਸੀਂ ਇਨੋ ਵੀ ਲੈ ਸਕਦੇ ਹੋ, ਜਾਂ ਫਿਰ ਤੁਸੀਂ ਨਿੰਬੂ ਹੁੰਦਾ ਉਹ ਵੀ ਲੈ ਸਕਦੇ ਹੋ ਤੁਸੀਂ। ਤੇ ਮੈਂ ਇਹਨਾਂ ਤਿੰਨ ਚੀਜ਼ਾਂ ਦੇ ਨਾਲ ਹੀ ਸਿੰਕ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਾਂਗੀ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਵੀਡੀਓ ਨੂੰ ਦੇਖਦੇ ਨੇ, ਲਾਈਕ ਕਰਦੇ ਨੇ ਤੇ ਮੈਨੂੰ ਸਪੋਰਟ ਕਰ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਹੈ। ਇੱਦਾਂ ਹੀ ਤੁਸੀਂ ਮੈਨੂੰ ਸਪੋਰਟ ਕਰਦੇ ਰਹੋ ਤੇ ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ, ਤੇ ਤੁਹਾਡੇ ਸਪੋਰਟ ਦੀ ਸਦਕਾ ਹੀ ਆਪਾਂ ਅੱਗੇ ਵੱਧ ਸਕਦੇ ਹਾਂ। ਤੇ ਇੱਦਾਂ ਆਪਾਂ ਸਕਰੱਬ ਲਿਆ ਲਿਆ ਏ, ਉਹਦੇ ਨਾਲ ਆਪਾਂ ਚੰਗੀ ਤਰ੍ਹਾਂ ਨਾਲ ਸਕਰੱਬ ਕਰ ਲਵਾਂਗੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ। ਇਸ ਪ੍ਰਕਾਰ ਆਪਾਂ ਤਿੰਨੇ ਚੀਜ਼ਾਂ ਦੇ ਨਾਲ ਸਿੰਕ ਨੂੰ ਜਿਹੜਾ ਹੈ ਸਕਰੱਬ ਕਰ ਲਵਾਂਗੇ, ਚੰਗੀ ਤਰ੍ਹਾਂ ਨਾਲ ਸਾਫ਼ ਕਰ ਲਵਾਂਗੇ। ਕੋਈ ਵੀ ਦਾਗ ਹੈ ਜਿਹੜਾ ਪਾਣੀ ਦਾ ਜਾਂ ਫਿਰ ਥੰਧਿਆਈ ਦਾ, ਇਹਦੇ ਨਾਲ ਬਿਲਕੁਲ ਵੀ ਆਪਣਾ ਰਹੇਗਾ ਨਹੀਂ, ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਏਗਾ। ਥੋੜ੍ਹਾ ਜਿਹਾ ਸਿੰਕ ਨਾ ਸਾਡਾ ਟੁੱਟਿਆ ਹੋਇਆ ਵਿੱਚੋਂ, ਤੇ ਇਹਦੇ ਸਾਈਡਾਂ ਤੇ ਆਲੇ ਦੁਆਲੇ ਜਿਹੜਾ ਨੀਚੋਂ ਪਾਣੀ ਜਾਂਦਾ ਜਿੱਥੋਂ, ਇੱਥੋਂ ਮੈਂ ਨਾ ਥੋੜ੍ਹੀ ਥੋੜ੍ਹੀ ਲੀਰ ਆ ਜਿਹੜੀ ਉਹ ਲੈ ਕੇ ਸਾਈਡਾਂ ਤੇ ਲਗਾ ਦਿੱਤੀ ਸੀ। ਇਹਦੇ ਨਾਲ ਜਿਹੜਾ ਪਾਣੀ ਆ ਡਿੱਗਦਾ ਆ ਟੂਟੀ ਦੁਆਰਾ, ਉਹ ਨੀਚੇ ਨਹੀਂ ਜਾਂਦਾ ਹੈਗਾ। ਥੋੜ੍ਹਾ ਜਿਹਾ ਟੁੱਟ ਗਿਆ ਸੀ, ਇਹ ਸੈੱਟ ਕਰਾਉਣ ਵਾਲਾ ਏ। ਤੇ ਮੈਂ ਪਹਿਲਾਂ ਵੀ ਇਹ ਵੀਡੀਓ ਸਿੰਕ ਨੂੰ ਸਾਫ਼ ਕਰਨ ਵਾਲੀ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ, ਤੇ ਉਹ ਵੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ।
ਬਹੁਤ ਸਾਰੀਆਂ ਮੇਰੀਆਂ ਭੈਣਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਸਫਾਈ ਹੈ ਜਿਹੜੀ ਬਹੁਤ ਹੀ ਪਸੰਦ ਹੁੰਦੀ ਆ ਕਰਨੀ ਘਰ ਦੇ ਵਿੱਚ, ਤੇ ਇਦਾਂ ਹੀ ਆਪਾਂ ਸਿੰਕ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲਵਾਂਗੇ। ਸਾਬਣ ਜਿਹੜੀ ਭਾਂਡੇ ਮਾਂਜਣ ਵਾਲੀ ਹੁੰਦੀ ਆ, ਉਹਦੇ ਨਾਲ ਵੀ ਤੁਸੀਂ ਕਰ ਸਕਦੇ ਹੋ ਇਹਨੂੰ ਸਾਫ਼, ਬਹੁਤ ਹੀ ਵਧੀਆ ਤਰੀਕੇ ਨਾਲ ਉਹਦੇ ਨਾਲ ਵੀ ਹੋ ਜਾਏਗਾ। ਪਰ ਜੇ ਤੁਸੀਂ ਦਾਗ ਆ ਜਾਂ ਜਿੱਦਾਂ ਕਈ ਵਾਰ ਆਪਾਂ ਕਾਲਾ ਪਤੀਲਾ ਹੁੰਦਾ ਵਾ, ਚੁੱਲ੍ਹੇ ਵਾਲਾ ਪਤੀਲਾ, ਉਹ ਸਿੰਕ ਦੇ ਵਿੱਚ ਧਰ ਕੇ ਮਾਂਜ ਲੈਂਦੇ ਹਾਂ ਅਤੇ ਉਹਦੇ ਨਾਲ ਕਾਲਾ ਹੋ ਜਾਂਦਾ ਸਿੰਕ ਆਪਣਾ, ਅਤੇ ਉਹਦੇ ਦਾਗ ਆ ਜਿਹੜੇ ਉਹ ਵੀ ਬਿਲਕੁਲ ਇਹਦੇ ਨਾਲ ਲਹਿ ਜਾਣਗੇ ਚੰਗੀ ਤਰ੍ਹਾਂ ਦੇ ਨਾਲ। ਅਤੇ ਮਿੱਠਾ ਸੋਡੇ ਦੇ ਨਾਲ ਕਈ ਵਾਰ ਪਾਈਪ ਦੇ ਵਿੱਚ ਕੀੜੇ ਮਕੌੜੇ ਹੁੰਦੇ ਆ, ਉਹ ਵੀ ਇਹਦੇ ਨਾਲ ਚੰਗੀ ਤਰ੍ਹਾਂ ਨਾਲ ਚਲੇ ਜਾਣਗੇ ਅਤੇ ਉਹ ਵੀ ਨਹੀਂ ਆਉਣਗੇ ਆਪਣੀ ਕਿਚਨ ਦੇ ਵਿੱਚ। ਨਿੰਬੂ ਜਾਂ ਇਨੋ ਦੇ ਨਾਲ ਵੀ ਆਪਣਾ ਜਿਹੜਾ ਇਹ ਪਾਈਪ ਆ ਉਹ ਸਾਫ਼ ਹੋ ਜਾਂਦਾ ਵਿੱਚੋਂ, ਚੰਗੀ ਤਰ੍ਹਾਂ ਨਾਲ ਮੈਲ ਉਗਲ ਜਾਂਦੀ ਹੈ ਇਹਦੇ ਨਾਲ। ਇਸ ਤਰ੍ਹਾਂ ਆਪਾਂ ਪਾਣੀ ਪਾ ਕੇ ਸਾਰਾ ਸਿੰਕ ਆ ਜਿਹੜਾ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ ਨਾਲ। ਮੈਂ ਸਕਰੱਬ ਕਰ ਲਿਆ ਸੀ ਅਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਤਰੀਕੇ ਨਾਲ ਆਪਣਾ ਸਿੰਕ ਆ ਜਿਹੜਾ ਸਾਫ਼ ਹੋ ਗਿਆ ਏ। ਕੋਈ ਵੀ ਚੀਜ਼ ਆ ਜਦੋਂ ਆਪਾਂ ਉਹਨੂੰ ਸਾਫ਼ ਕਰਦੇ ਹਾਂ ਤਾਂ ਥੋੜ੍ਹਾ ਜਿਹਾ ਟਾਈਮ ਤਾਂ ਲੈਂਦੀ ਆ ਉਹ ਸਫਾਈ ਕਰਨ ਲਈ। ਅਤੇ ਇੱਥੇ ਥੋੜ੍ਹਾ ਜਿਹਾ ਜਿਹੜਾ ਤੁਹਾਨੂੰ ਨੀਲੇ ਰੰਗ ਦਾ ਦਿਖਦਾ ਏ, ਤਾਂ ਉਹਦੇ ਉੱਤੇ ਆਪਾਂ ਰੱਖੀ ਹੋਈ ਸੀ ਸਾਬਣ ਵਾਲੀ ਟਿੱਕੀ। ਵੈਸੇ ਤਾਂ ਸਾਬਣ ਵਾਲੀ ਟਿੱਕੀ ਅਸੀਂ ਕੋਈ ਜਿੱਦਾਂ ਪਏ ਹੁੰਦੇ ਆ ਘਰ ਦੇ ਵਿੱਚ ਟਿਫਨ, ਉਹਦੇ ਵਿੱਚ ਪਾ ਕੇ ਰੱਖਿਆ ਹੋਇਆ ਏ ਅਤੇ ਉਹਦਾ ਦਾਗ ਪਿਆ ਹੋਇਆ। ਇਹ ਬਹੁਤ ਪੁਰਾਣਾ ਦਾਗ ਹੈ, ਇਹ ਲਿਆ ਨਹੀਂ ਹੈਗਾ, ਬਟ ਜੋ ਵੀ ਦਾਗ ਧੱਬੇ ਸੀ ਸਿੰਕ ਦੇ ਵਿੱਚ ਉਹ ਸਾਫ਼ ਹੋ ਗਏ ਨੇ, ਪਾਣੀ ਦੇ ਦਾਗ ਧੱਬੇ ਜਾਂ ਤੇਲ ਦੇ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।